ਪੁਲਿਸ ਬਲ ਅੱਗੇ ਲੱਗਿਆ ਹੋਇਆ, ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਤਸਵੀਰਾਂ ਇਹ, ਜੋ ਕਿ ਦਲ ਖਾਲਸਾ ਵੱਲੋਂ ਜੋ ਕਿ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ ਸੀ ਸਿੱਖ ਪੰਥ ਤੇ, ਉਹਦੇ ਸੰਦਰਭ ਦੇ ਵਿੱਚ ਵੱਡੀ ਗਿਣਤੀ 'ਚ ਦਲ ਖਾਲਸਾ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਖਾਲਸਾ ਵੱਲੋਂ ਅਕਾਲ ਤਖਤ ਵੱਲ ਚਾਲੇ ਪਾ ਰਿਹਾ ਹੈ। ਗਿਆ ਜੀ ਗੁਰਦੁਆਰਾ ਸਾਹਿਬ। ਦੇਖ ਸਕਦੇ ਹੋ ਦੋਸਤੋ, ਅੱਜ ਛੇ ਜੂਨ ਦੇ ਸੰਬੰਧ ਦੇ ਵਿੱਚ ਦਲ ਖਾਲਸਾ ਵੱਲੋਂ ਅੰਮ੍ਰਿਤਸਰ ਸਾਹਿਬ ਵਿਖੇ।
ਅੱਜ ਦਲ ਖਾਲਸਾ ਵੱਲੋਂ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਦੇ ਉੱਤੇ ਕੀਤਾ ਜਾ ਰਿਹਾ। ਇਹ ਮਾਰਚ ਦਰਬਾਰ ਸਾਹਿਬ ਉੱਤੇ ਹੋਏ ਭਾਰਤੀ ਹਮਲੇ ਦੀ ਚਾਲੀਵੀਂ ਵਰ੍ਹੇਗੰਢ ਨੂੰ ਸਮਰਪਿਤ ਹੈ।
ਮੰਡ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੀ ਲੀਡ ਤੇ ਜਿੱਤੇ ਨੇ, ਕਿ ਉਹ ਜਲਦੀ ਬਾਹਰ ਆ ਪਾਉਣਗੇ?
ਵੇਖੋ, ਇਹ ਤੇ ਸਰ ਸਮਾਂ ਤੈਅ ਕਰੇਗਾ, ਨਾ ਇਹ ਮੇਰੇ ਹੱਥ ਵੱਸ ਆ, ਨਾ ਮੈਂ ਕੱਢ ਸਕਦਾ, ਨਾ ਮੈਂ ਜੇਲ੍ਹ 'ਚ ਭੇਜਿਆ। ਜੋ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਜਿਵੇਂ ਇਹਨਾਂ ਕਾਰਵਾਈ ਕਰਨੀ ਹੋਏਗੀ, ਉਹਦਾ ਸਮਾਂ ਉਹ ਦੱਸੇਗਾ।
ਸਮਾਂ ਦੱਸੇਗਾ। ਪੰਜ ਜੂਨ ਹੈ, ਘੱਲੂਘਾਰਾ ਦਿਵਸ ਦੇ ਉੱਤੇ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਇਹ ਦਲ ਖਾਲਸਾ ਵੱਲੋਂ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ, ਕਰਦੇ ਕਰਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਲਾਇਕ ਤੇ ਕਮੈਂਟ ਜ਼ਰੂਰ ਕਰਿਓ। ਦੇਖ ਸਕਦੇ ਹੋ ਜੀ ਤਸਵੀਰਾਂ ਅੰਮ੍ਰਿਤਸਰ, ਜੋ ਕਿ ਬਹੁਤ ਭਾਰੀ ਪੁਲਿਸ ਬਲ ਲਾਇਆ ਹੋਇਆ। ਦੇਖ ਸਕਦੇ ਹੋ ਆਲੇ ਦੁਆਲੇ ਤਸਵੀਰਾਂ, ਜੋ ਕਿ ਅੱਜ ਛੇ ਜੂਨ ਦੇ ਸੰਦਰਭ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਦਲ ਖਾਲਸਾ ਵੱਲੋਂ। ਜੀ ਤਸਵੀਰਾਂ ਦੇਖ ਸਕਦੇ ਹੋ ਜੀ ਤਸਵੀਰਾਂ।
ਅੱਜ ਦਲ ਖਾਲਸਾ ਵੱਲੋਂ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਦੇ ਉੱਤੇ ਕੀਤਾ ਜਾ ਰਿਹਾ। ਇਹ ਮਾਰਚ ਦਰਬਾਰ ਸਾਹਿਬ ਉੱਤੇ ਹੋਏ ਭਾਰਤੀ ਹਮਲੇ ਦੀ ਚਾਲੀਵੀਂ ਵਰ੍ਹੇਗੰਢ ਨੂੰ ਸਮਰਪਿਤ ਹੈ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ ਸਾਡੇ ਜੁਝਾਰੂ ਯੋਧਿਆਂ ਨੇ ਫੌਜ ਦਾ ਮੁਕਾਬਲਾ ਕਰਦੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਸਜਦਾ ਕਰਦੇ ਹਾਂ। ਉੱਥੇ ਜਿਹੜੇ ਨਿਰਦੋਸ਼ੀ ਸਿੱਖ ਭਾਰਤੀ ਫੌਜ ਵੱਲੋਂ ਮਾਰੇ ਗਏ, ਉਹਨਾਂ ਨੂੰ ਵੀ ਯਾਦ ਕਰਨ ਦੇ ਲਈ ਇਹ ਮਾਰਚ ਕੀਤਾ ਜਾ ਰਿਹਾ। ਔਰ ਨਾਲ ਹੀ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ, ਸਾੜੀ ਗਈ, ਉਹਦੀ ਵੀ ਯਾਦ ਦੇ ਵਿੱਚ ਮਾਰਚ ਕੀਤਾ ਜਾ ਰਿਹਾ। ਔਰ ਅੱਜ ਦਾ ਇਹ ਮਾਰਚ ਇਸ ਗੱਲ ਦੀ ਗਵਾਹੀ ਭਰਦਾ ਆ ਕਿ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਅੱਜ ਤੋਂ ਚਾਲੀ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਪੰਜਾਬ ਦੀ ਆਜ਼ਾਦੀ ਦਾ, ਖਾਲਿਸਤਾਨ ਦਾ, ਉਹ ਅੱਜ ਵੀ ਨਿਰੰਤਰ ਜਾਰੀ ਆ। ਔਰ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੇ ਇੱਥੇ ਇਕੱਠੇ ਹੋ ਕੇ ਇਸ ਗੱਲ ਦਾ ਸਬੂਤ ਦਿੱਤਾ ਹੈ ਕਿ ਉਹ ਖਾਲਿਸਤਾਨ ਦੇ ਲਈ ਆਪਣੇ ਆਖਰੀ ਸਾਹਾਂ ਤੱਕ ਜਦੋਜਹਿਦ ਕਰਦੇ ਰਹਿਣਗੇ। ਔਰ ਭਾਰਤੀ ਹਕੂਮਤ ਵੱਲੋਂ ਵੀ ਜਿੱਥੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ, ਉੱਥੇ ਹੀ ਦੋ ਹਜ਼ਾਰ ਤੇਈ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੀ ਧਰਤੀ ਦੇ ਉੱਤੇ ਸ਼ਹੀਦ ਕਰਕੇ ਵੀ ਇਸ ਗੱਲ ਦੇ ਉੱਤੇ ਮੋਹਰ ਲਾਈ ਆ ਕਿ ਬੇਸ਼ੱਕ ਸਰਕਾਰਾਂ ਸਮੇਂ-ਸਮੇਂ ਦੇ ਉੱਤੇ ਜਿੰਨੀਆਂ ਵੀ ਬਦਲੀਆਂ ਹੋਣ, ਚਿਹਰੇ ਕਿੰਨੇ ਵੀ ਕਿਉਂ ਨਾ ਬਦਲੇ ਹੋਣ, ਪਰ ਭਾਰਤ ਦੀ ਆਜ਼ਾਦੀ ਪਸੰਦ ਸਿੱਖਾਂ ਨੂੰ ਮਾਰਨ ਦੀ ਨੀਤੀ ਅੱਜ ਵੀ ਉਹੀ ਆ। ਪਰ ਅਸੀਂ ਇਸ ਸੰਘਰਸ਼ ਨੂੰ ਆਪਣੇ ਆਖਰੀ ਪੜਾਵਾਂ ਤੱਕ ਲੈ ਕੇ ਜਾਣ ਦੇ ਲਈ ਹਮੇਸ਼ਾ ਵਚਨਬੱਧ ਔਰ ਸੰਘਰਸ਼ੀਲ ਰਹਾਂਗੇ।
ਮੰਡ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੀ ਲੀਡ ਤੇ ਜਿੱਤੇ ਨੇ, ਕਿ ਉਹ ਜਲਦੀ ਬਾਹਰ ਆ ਪਾਉਣਗੇ?
ਦੇਖੋ, ਇਹ ਤੇ ਸਰ ਸਮਾਂ ਤੈਅ ਕਰੇਗਾ, ਨਾ ਇਹ ਮੇਰੇ ਹੱਥ ਵੱਸ ਆ, ਨਾ ਮੈਂ ਕੱਢ ਸਕਦਾ, ਨਾ ਮੈਂ ਜੇਲ੍ਹ 'ਚ ਭੇਜਿਆ। ਜੋ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਜਿਵੇਂ ਇਹਨਾਂ ਕਾਰਵਾਈ ਕਰਨੀ ਹੋਏਗੀ, ਉਹਦਾ ਸਮਾਂ ਉਹ ਦੱਸੇਗਾ।
ਸਮਾਂ ਦੱਸੇਗਾ। ਜੋ ਕਿ ਦਲ ਖਾਲਸਾ ਵੱਲੋਂ ਜੋ ਕਿ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ ਸੀ ਸਿੱਖ ਪੰਥ ਤੇ, ਉਹਦੇ ਸੰਦਰਭ ਦੇ ਵਿੱਚ ਵੱਡੀ ਗਿਣਤੀ 'ਚ ਦਲ ਖਾਲਸਾ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ ਹੈ।